ਜੀ, ਮੈਂ ਗੁਰਿੰਦਰ ਕੌਰ, ਦੇਸ਼ ਦੁਨੀਆ ਤੋਂ। ਅੱਜ ਲੁਧਿਆਣਾ ਦੇ ਜਲੰਧਰ ਬਾਈਪਾਸ ਤੇ ਡਾਕਟਰ ਅੰਬੇਦਕਰ ਭਵਨ ਵਿਖੇ ਬਾਬਾ ਸਾਹਿਬ ਦੀ ਜੀਵਨੀ ਤੇ ਆਧਾਰਿਤ 16ਵਾਂ ਪ੍ਰੀਖਿਆ ਮੁਕਾਬਲਾ ਕਰਵਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਇਹ ਜਿਹੜੇ ਪ੍ਰੀਖਿਆ ਮੁਕਾਬਲਾ ਹੈ, 16ਵਾਂ ਹੈ ਤੇ ਇਸ ਦੇ ਲਈ 47 ਸੈਂਟਰ ਖੋਲ੍ਹੇ ਗਏ ਸਨ, ਜਿਨ੍ਹਾਂ ਦੇ ਵਿੱਚੋਂ 51 ਬੱਚਿਆਂ ਨੇ ਅੱਜ ਪ੍ਰੀਖਿਆ ਦਿੱਤੀ ਹੈ। ਇਹ ਜਿਹੜੀ ਪ੍ਰੀਖਿਆ ਹੈ, ਇਹ ਪ੍ਰਬੁੱਧ ਭਾਰਤ ਫਾਊਂਡੇਸ਼ਨ ਤੇ ਡਾਕਟਰ BR Ambedkar youth ਦੇ ਵੱਲੋਂ ਕਰਵਾਈ ਗਈ ਹੈ। ਉਹਨਾਂ ਦੱਸਿਆ ਹੈ ਕਿ ਇਸ ਵਿੱਚ ਜੇਤੂ ਵਿਦਿਆਰਥੀਆਂ ਨੂੰ ਵੱਡੇ ਇਨਾਮ ਵੀ ਦਿੱਤੇ ਜਾਣਗੇ। ਇਸ ਮੌਕੇ ਗੱਲਬਾਤ ਕਰਦੇ ਹੋਏ ਨਰੇਸ਼ ਬਸਰਾ ਨੇ ਕਿਹਾ ਕਿ ਇਹ ਅਜਿਹੇ ਉਪਰਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਨਾਲ ਜੁੜਨ ਅਤੇ ਉਹਨਾਂ ਦੇ ਜਿਹੜੇ ਸੰਘਰਸ਼ਮਈ ਜੀਵਨ ਹੈ, ਉਸ ਤੋਂ ਜਾਗਰੂਕ ਕਰਨ ਦੇ ਲਈ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ।
ਹਾਂਜੀ ਸਰ, ਨਾਮ ਕੀ ਹੈ ਆਪਣਾ?
ਅਨਿਲ ਕੁਮਾਰ।
ਇਹ ਜਿਹੜਾ ਹੁਣ ਪੇਪਰ ਹੋ ਰਿਹਾ ਅੱਜ, ਇਹ ਕਿਸ ਚੀਜ਼ ਵਾਸਤੇ ਹੋ ਰਿਹਾ, ਕਿਵੇਂ ਹੋ ਰਿਹਾ, ਕਿੱਥੇ, ਕਿਹੜੀ ਕਿਹੜੀ ਜਗ੍ਹਾ 'ਤੇ ਹੋ ਰਿਹਾ?
ਇਹ ਅੱਜ ਪੇਪਰ ਜਿਹੜਾ ਹੋ ਰਿਹਾ, ਬਾਬਾ ਸਾਹਿਬ ਅੰਬੇਦਕਰ ਦੀ ਜੀਵਨੀ ਦੇ ਉਹਦੇ ਵਿਸ਼ੇ 'ਤੇ ਹੋ ਰਿਹਾ। ਉਹਨਾਂ ਬਾਰੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ, ਕਿਤਾਬਾਂ ਦਿੱਤੀਆਂ ਗਈਆਂ ਸੀ ਅਤੇ ਉਹਨਾਂ ਦੇ ਵਿੱਚੋਂ ਹੀ ਕੁਐਸਚਨ ਆਉਣੇ ਆ। ਉਹ ਸਾਰਾ ਉਹਨਾਂ ਬਾਰੇ ਪੇਪਰ ਅੱਜ ਇੱਥੇ 47 ਸੈਂਟਰ ਬਣੇ ਆ ਲੁਧਿਆਣੇ 'ਚ, ਪੂਰੇ ਪੰਜਾਬ 'ਚ ਹੋ ਰਿਹਾ ਵੈਸੇ, ਬਾਕੀ ਲੁਧਿਆਣਾ 'ਚ ਪ੍ਰਬੁੱਧ ਭਾਰਤ ਫਾਊਂਡੇਸ਼ਨ ਅਤੇ doctor BR Ambedkar youth foundation ਜਿਹੜੀ ਲੁਧਿਆਣਾ ਦੀ ਹੈ, ਇਹਨਾਂ ਨੇ ਜੁਆਇੰਟ ਇੱਕ ਪੇਪਰ ਕਰਾਇਆ। ਇਹਨਾਂ ਨੇ 47 ਸੈਂਟਰ ਇੱਥੇ ਬਣਾਏ ਗਏ ਨੇ ਅੱਜ।
ਤੇ ਜਿਹੜਾ ਕੋਈ ਬੱਚਾ ਫਸਟ ਸੈਕਿੰਡ ਆਉਂਦਾ, ਉਹਦੇ ਵਾਸਤੇ ਕੀ ਇਨਾਮ ਰੱਖਿਆ?
ਉਹਨਾਂ ਨੂੰ ਅਸੀਂ ਇਨਾਮ 50,000 ਦਾ ਇਨਾਮ ਹੈ, 20,000 ਦਾ ਇਨਾਮ ਹੈ, ਇਸ ਤਰ੍ਹਾਂ ਕਈ ਤਰ੍ਹਾਂ ਦੇ ਇਨਾਮ ਨੇ। ਸਾਰੇ ਸਾਰੇ ਸੈਂਟਰਾਂ 'ਚੋਂ ਵੀ ਇਨਾਮ ਦਿੱਤੇ ਜਾਣਗੇ ਅਤੇ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਇੱਕ ਸਰਟੀਫਿਕੇਟ ਵੀ ਦੇ ਰਹੇ ਹਾਂ ਅਸੀਂ। ਬਾਕੀ ਇਹਨਾਂ ਨਾਲ ਹਮੇਸ਼ਾ ਇਹਨਾਂ ਨੂੰ ਆਪਣਾ ਕਿ ਕੋਈ ਵੀ ਕਿਸੇ ਵੀ ਲੈਵਲ ਦੀ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਸਾਡੇ ਨਾਲ ਜੁੜੇ ਰਹਿਣਗੇ, ਇਹਨਾਂ ਦੀ ਅਸੀਂ ਪੜ੍ਹਾਈ 'ਚ ਮਦਦ ਕਰਾਂਗੇ।
ਬੱਚੇ ਕਿਹੜੇ ਕਿਹੜੇ ਸ਼ਹਿਰਾਂ ਤੋਂ ਆਏ ਜੀ?
ਬੱਚੇ ਤਾਂ ਲੁਧਿਆਣੇ 'ਚੋਂ ਹੀ ਨੇ, ਬਾਕੀ ਪਿੰਡਾਂ 'ਚੋਂ ਜਿੱਥੇ ਜਿੱਥੇ ਜਿਹਨਾਂ ਨੂੰ ਜਿਹੜਾ ਨਜ਼ਦੀਕ ਸੈਂਟਰ ਪੈਂਦਾ ਸੀ ਉਹ ਪਾਇਆ ਗਿਆ। ਜਿਸ ਤਰ੍ਹਾਂ ਇਹ ਸਲੇਮ ਟਾਬਰੀ ਦੇ ਬੱਚੇ ਨੇ ਜ਼ਿਆਦਾ ਇੱਥੇ, ਬਾਕੀ ਜਿਸ ਤਰ੍ਹਾਂ ਲੋਹਾਰਾ, ਕੁਹਾੜਾ, ਸਮਰਾਲਾ, ਪਾਇਲ, ਇਸ ਤਰ੍ਹਾਂ ਸੈਂਟਰ ਬਣੇ ਨੇ ਔਰ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਕਿ ਕਿਲੋਮੀਟਰ 1.5 ਕਿਲੋਮੀਟਰ ਦੇ ਵਿੱਚ ਵਿੱਚ ਹੀ ਸੈਂਟਰ ਬਣਿਆ ਜਾਏ, ਆਉਣ ਜਾਣ ਦੀ ਪ੍ਰੋਬਲਮ ਨਾ ਹੋਵੇ।
ਜ਼ਿਆਦਾਤਰ ਕੋਈ ਆਉਣ ਜਾਣ ਦੀ ਕੋਈ ਪ੍ਰੋਬਲਮ ਨਾ ਬੱਚਿਆਂ ਨੂੰ। ਠੀਕ ਹੈ ਸਰ, ਕੀ ਨਾਮ ਹੈ?
ਮੈਂ ਨਰੇਸ਼ ਬਸਰਾ। ਅੱਜ ਡਾਕਟਰ ਅੰਬੇਡਕਰ ਭਵਨ ਵਿੱਚ ਜਿਹੜਾ ਹੈਗਾ ਉਹ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਵੱਲੋਂ ਜਿਹੜਾ ਬਾਬਾ ਸਾਹਿਬ ਦੀ ਜੀਵਨੀ ਦੇ ਉੱਤੇ ਪੇਪਰ ਲਿਆ ਜਾਂਦਾ, ਉਹਦੇ ਸਬੰਧ 'ਚ ਇੱਕ ਸੈਂਟਰ ਬਣਾਇਆ ਗਿਆ, ਜਿੱਥੇ 60 ਬੱਚਿਆਂ ਦੇ ਲਈ ਜਿਹੜਾ ਆ ਉਹ ਅਰੇਂਜਮੈਂਟ ਕੀਤਾ ਗਿਆ ਸੀਗਾ ਔਰ ਤਕਰੀਬਨ 51 ਜਿਹੜੇ ਬੱਚੇ ਆ ਉਹ ਪਹੁੰਚੇ ਆ ਤੇ ਉਹਨਾਂ ਨੇ ਇੱਥੇ ਪਾਰਟੀਸਪੇਟ ਕੀਤਾ ਆ। ਬਹੁਤ ਵਧੀਆ ਮਾਹੌਲ ਆ ਤੇ ਇਹ ਹੈਗਾ ਵੀ ਪ੍ਰਬੁੱਧ ਭਾਰਤ ਫਾਊਂਡੇਸ਼ਨ ਜਿਹੜੀ ਆ ਉਹ ਮੂਲ ਨਿਵਾਸੀ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਅੱਗੇ ਵਧਾਉਣ ਦੇ ਵਿੱਚ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਬਾਬਾ ਸਾਹਿਬ ਅੰਬੇਡਕਰ, ਮਹਾਤਮਾ ਜੋਤੀਬਾ ਫੂਲੇ ਉਹਨਾਂ ਦੇ ਸੰਘਰਸ਼ ਤੋਂ ਜਾਣੂ ਹੋ ਸਕੇ, ਇਸ ਲਈ ਇਹ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਜੀ।
ਮਤਲਬ ਬੱਚੇ ਵੱਧ ਤੋਂ ਵੱਧ ਅਵੇਅਰ ਹੋ ਰਹੇ ਆ।
ਬਿਲਕੁਲ ਜੀ, ਔਰ ਪ੍ਰਬੁੱਧ ਭਾਰਤ ਦਾ ਇਹ ਜਿਹੜਾ 16ਵਾਂ ਕੰਪੀਟੀਸ਼ਨ ਹੈ, ਜਦੋਂ ਅਸੀਂ ਇਸ ਦੇ ਇਤਿਹਾਸ ਨੂੰ ਦੇਖਦੇ ਹਾਂ ਨਾ, ਤਾਂ ਬਹੁਤ ਸਾਰੇ ਲੋਕ ਜਿਹੜੇ ਇਸ ਕੰਪੀਟੀਸ਼ਨ ਚੋਂ ਨਿਕਲੇ ਆ, ਅੱਜ ਬਹੁਤ ਵਧੀਆ ਜੌਬ ਦੇ ਉੱਤੇ, ਗੌਰਮੈਂਟ ਜੌਬ ਦੇ ਉੱਤੇ ਔਰ ਚੰਗੇ ਅਹੁਦਿਆਂ ਦੇ ਉੱਤੇ ਅੱਜ ਜਿਹੜੇ ਉਹ ਸਟੂਡੈਂਟ ਆ ਉਹ ਬੈਠੇ ਹੋਏ ਆ। ਇਹ ਇੱਕ ਉਪਲਬਧੀ ਹੈ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਔਰ ਇਸ ਮਿਸ਼ਨ ਦੀ।
ਆਉਣ ਵਾਲੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣ ਵਾਲੇ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜੀਵਨ ਹੈ ਉਹ ਬਹੁਤ ਸੰਘਰਸ਼ਮਈ ਜੀਵਨ ਰਿਹਾ। ਉਹਨਾਂ ਨੇ ਐਜੂਕੇਸ਼ਨ ਨੂੰ ਮਹੱਤਤਾ ਦਿੱਤੀ ਔਰ ਐਜੂਕੇਸ਼ਨ ਦੇ ਹਥਿਆਰ ਦੇ ਨਾਲ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ। ਇਸ ਕਰਕੇ ਸਾਨੂੰ ਜਿਹੜਾ ਆ ਉਸ ਐਜੂਕੇਸ਼ਨ ਦੀ ਤਾਕਤ ਨੂੰ ਸਮਝਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਨਾ ਪੜ੍ਹਨਾ ਚਾਹੀਦਾ।
ਠੀਕ ਹੈ ਸਰ।
Thank you.